ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਵਿਖੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਤੇ ਪੰਜ ਮੈਂਬਰਾਂ ਦੀ ਕਮੇਟੀ ਦੀ ਅਗਵਾਈ ਹੇਠ ਅੱਜ ਭਵਾਨੀਗੜ੍ਹ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਆਪਰੇਟਰ ਐਸੋਸੀਏਸ਼ਨ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾੜੀ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਸੀਜ਼ਨ ਦੀ ਸ਼ੁਰੂਆਤ ਸਮੇਂ ਸਰਬੱਤ ਦੇ ਭਲੇ ਲਈ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਦੌਰਾਨ ਸੂਬਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਕੁਲਜੀਤ ਸਿੰਘ ਰੰਧਾਵਾ, ਡੇਰਾਬੱਸੀ ਤੋਂ ਵਿਧਾਇਕ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਾਈ। ਇਸ ਦੌਰਾਨ ਸੰਗਰੂਰ ਤੋਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾ ਜੀ ਦੇ ਪਿਤਾ ਗੁਰਨਾਮ ਸਿੰਘ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ। ਇਸ ਦੌਰਾਨ ਟਰੱਕ ਆਪਰੇਟਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਪਹੁੰਚੇ ਪੰਚ, ਸਰਪੰਚ ਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ। ਇਸ ਦੌਰਾਨ ਹਲਕਾ ਵਿਧਾਇਕ ਡੇਰਾਬੱਸੀ ਦੇ ਕੁਲਜੀਤ ਸਿੰਘ ਰੰਧਾਵਾ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸੇਵੀਐ ਅਹਨਿਸ ਸਹਿਜ ਸੁਭਾਇ ਸੰਤ।
ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਮੇਰੇ ਟਰੱਕ ਡਰਾਈਵਰ ਭਰਾ, ਕੰਡਕਟਰ ਸਾਹਿਬਾਨ ਤੇ ਟਰੱਕਾਂ ਦੇ ਨਾਲ ਜੁੜੇ ਹੋਏ ਸਾਰੇ ਅਦਾਰੇ, ਭਾਵੇਂ ਉਹ ਕੋਈ ਸਪੇਅਰ ਪਾਰਟ ਦਾ ਮਾਲਕ ਹੈ, ਦੁਕਾਨ ਕਰਦਾ, ਟਾਇਰਾਂ ਵਾਲਾ, ਗਰੀਸ ਵਾਲਾ, ਰੱਸੇ ਤਰਪਾਲਾਂ ਵਾਲਾ, ਜਿੰਨੇ ਲੋਕ ਟਰੱਕਾਂ ਦੇ ਨਾਲ ਜੁੜੇ ਹੋਏ ਨੇ, ਅੱਜ ਕਾਫੀ ਸਮੇਂ ਤੋਂ ਦੇਖਦੇ ਹੋਏ ਆ ਇੱਕ ਚਿੰਤਾ ਦਾ ਵਿਸ਼ਾ ਪੰਜਾਬ ਦੇ ਉੱਪਰ ਬਣਿਆ ਪਿਆ ਕਿ ਜੋ ਇੱਜ਼ਤ ਮਾਣ ਅੱਜ ਤੋਂ 25 ਸਾਲ ਪਹਿਲਾਂ ਟਰੱਕ ਮਾਲਕਾਂ ਨੂੰ, ਆਪਰੇਟਰਾਂ ਨੂੰ ਮਿਲਦਾ ਸੀ, ਅੱਜ ਉਹਦੇ 'ਚ ਕਿਤੇ ਨਾ ਕਿਤੇ ਕਮੀ ਨਜ਼ਰ ਆਉਂਦੀ ਹੈ। ਮੈਂ ਪਿਛਲੀ ਵਾਰ ਇਲੈਕਸ਼ਨ ਡਿਊਟੀ ਕਰਕੇ ਨਹੀਂ ਆ ਪਾਇਆ। ਪਹਿਲੀ ਵਾਰੀ ਇਸ ਗੁਰੂ ਤੇਗ ਬਹਾਦਰ ਯੂਨੀਅਨ ਦੇ ਵਿੱਚ ਮੈਨੂੰ ਆਪਣੇ ਪਿਤਾ ਜੀ ਦੇ ਨਾਲ 1987 ਚ ਆਉਣ ਦਾ ਮੌਕਾ ਮਿਲਿਆ। ਮੇਰੀ ਛੋਟੀ ਜਿਹੀ ਉਮਰ ਸੀ। ਉਹਨਾਂ ਸਮਿਆਂ ਦੇ ਵਿੱਚ ਅਮਨ ਅਰੋੜਾ ਜੀ ਦੇ ਪਿਤਾ ਜੀ ਭਗਵਾਨ ਦਾਸ ਅਰੋੜਾ ਜੀ ਸੁਨਾਮ ਟਰੱਕ ਯੂਨੀਅਨ ਦੇ ਪ੍ਰਧਾਨ ਹੁੰਦੇ ਸੀ। ਕਿੱਡੀ ਖੁਸ਼ੀ ਸੀ, ਆਨੰਦ ਸੀ ਕਿ ਇਹਨਾਂ ਯੂਨੀਅਨ ਦੇ ਥੜਿਆਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਮੱਥਾ ਟੇਕਣ ਆਉਂਦੇ 6 ਮਹੀਨੇ ਬਾਅਦ, ਸਾਲ ਬਾਅਦ, ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀਗਾ। ਅੱਜ ਸਿਰਫ ਤਾਂ ਸਿਰਫ ਪੰਜਾਬ 'ਚ ਕੱਲੀ ਭਵਾਨੀਗੜ੍ਹ ਟਰੱਕ ਆਪਰੇਟਰ ਜਿਹੜੀ ਯੂਨੀਅਨ ਹੈ ਜਾਂ ਐਸੋਸੀਏਸ਼ਨ ਹੈ, ਇੱਥੇ ਹੀ ਉਹ ਪਿਆਰ ਸਤਿਕਾਰ ਦੇਖਣ ਨੂੰ ਮਿਲਦਾ ਕਿ ਹਰ ਇੱਕ ਆਪਰੇਟਰ, ਹਰ ਇੱਕ ਡਰਾਈਵਰ, ਕੰਡਕਟਰ ਕਿੰਨੇ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਨੇ।
ਅੱਜ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਾਂਗਾ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਟਰਾਂਸਪੋਰਟ ਵਿੰਗ ਬਣਾ ਕੇ ਔਰ ਪਿਛਲੇ 2.5 ਸਾਲਾਂ ਤੋਂ ਹੀ ਅਸੀਂ ਲੱਗੇ ਹੋਏ ਹਾਂ ਇਹਦੇ 'ਚ। ਤੇ ਤੁਹਾਡੇ ਸਾਰੇ ਹੀ ਜਿੰਨੇ ਆਪਰੇਟਰ ਭਰਾ ਹੋ, ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦਿੰਦਾ। ਇੱਕ ਬੇਨਤੀ ਕਰਨਾ ਚਾਹੁੰਦਾ ਕਿ ਆਹ ਜਿਹੜਾ ਗੁਰੂ ਸਾਹਿਬ ਦੇ ਦਰਸ਼ਨ ਹੈ, ਜਦੋਂ ਆਪਾਂ ਨਤਮਸਤਕ ਹੁੰਦੇ ਹਾਂ, ਆਹੀ ਇੱਕ ਸਭ ਤੋਂ ਵੱਡੀ ਸ਼ਕਤੀ ਹੈ। ਸਾਡੇ ਗਿਲੇ ਸ਼ਿਕਵੇ, ਆਪਸ ਪਾੜੇ, ਦੂਰੀਆਂ ਨੂੰ ਮਿਲਾ ਕੇ ਇੱਕ ਵਾਰ ਇਕੱਠਾ ਕਰਦਾ, ਸਿਰ ਜੋੜਦੇ ਆ। ਔਰ ਗੁਰੂ ਸਾਹਿਬ ਨੇ ਜਦੋਂ ਪੰਜ ਪਿਆਰੇ ਸਾਜੇ ਸੀ, ਸਾਡੇ ਬਾਪੂ ਨੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਿੱਤੀ, ਹਿੰਦ ਦੀ ਚਾਦਰ ਤੇਗ ਬਹਾਦਰ। ਤੁਸੀਂ ਕਰਮਾਂ ਵਾਲੇ ਹੋ ਕਿ ਤੁਹਾਡੀ ਸੰਸਥਾ ਦਾ ਨਾਂ ਹੀ ਗੁਰੂ ਤੇਗ ਬਹਾਦਰ ਜੀ ਤੇ ਹੈ। ਔਰ ਗੁਰੂ ਸਾਹਿਬ ਦਾ ਹਮੇਸ਼ਾ ਓਟ ਆਸਰਾ ਯੂਨੀਅਨ ਤੇ ਰਿਹਾ। ਮੈਨੂੰ ਇਹ ਗੱਲ ਦੱਸਦਿਆਂ ਖੁਸ਼ੀ ਹੁੰਦੀ ਹੈ, ਪੰਜਾਬ 'ਚੋਂ ਵਾਹਿਦ ਟਰੱਕ ਯੂਨੀਅਨ ਜਿਹੜੀ ਸਭ ਤੋਂ ਵੱਡੀ ਟਰੱਕ ਯੂਨੀਅਨ ਪੰਜਾਬ ਦੇ ਵਿੱਚ। ਜਦੋਂ ਤੁਸੀਂ ਪੁਰਾਣੇ ਆਪਰੇਟਰਾਂ ਦੀ ਕਦਰ ਕਰਦੇ ਹੋ ਤਾਂ ਹੀ ਇਹ ਟਰੱਕ ਯੂਨੀਅਨ ਦੇ ਅਦਾਰੇ ਜਿਹੜੇ ਨੇ ਦਿਨ ਦੁੱਗਣੀ ਚੌਗੁਣੀ ਇਹ ਤਰੱਕੀ ਕਰਦੇ ਨੇ। ਅੱਜ ਇਸ ਮੌਕੇ ਤੇ ਜ਼ਿਆਦਾ ਤਕਰੀਰ ਨਾ ਕਰਦਾ ਹੋਇਆ ਮੈਂ ਆਪਣੇ ਵੱਲੋਂ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਮੈਂ ਬੇਨਤੀ ਕਰਨਾ ਹੈ ਕਿ ਆਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਸੋਹਣਾ ਪੰਜਾਬ ਬਣਾਉਣਾ, ਤੇ ਆਓ ਰਲ ਮਿਲ ਕੇ ਆਪਾਂ ਇਸ ਥੜੇ ਨੂੰ ਹੋਰ ਤਕੜਾ ਕਰੀਏ। ਆਪਾਂ ਇੰਡਸਟਰੀ ਨਾਲ, ਆੜ੍ਹਤੀਆਂ ਨਾਲ, ਜਿਹੜੇ ਧੰਦੇ ਸਾਨੂੰ ਰੁਜ਼ਗਾਰ ਦਿੰਦੇ ਨੇ, ਉਹਨਾਂ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਨਿੱਘਰ ਕਰਕੇ ਨਵੀਂ ਸੋਚ ਦਾ ਮੁਜ਼ਾਹਰਾ ਕਰੀਏ। ਇੰਨੀ ਕੁ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਤੁਹਾਡੇ ਤੋਂ ਮਾਫੀ ਚਾਹੂੰਗਾ।
ਓਕੇ ਜੀ।
ਤੇ ਗੁਰੂ ਸਾਹਿਬ ਦੀ ਸਵਾਰੀ ਇੱਥੇ ਹੈ ਨਾ, ਮੇਰੀ ਮਜਬੂਰੀ ਹੈ, ਬੰਨ੍ਹਿਆ ਹੋਇਆ, ਮੈਨੂੰ ਜਾਣਾ ਪੈਣਾ। ਮੈਨੂੰ ਕਿਰਪਾ ਕਰਕੇ ਬਾਹਰ ਛੱਡਣ ਨਾ ਜਾਇਓ, ਮੇਰੀ ਹੱਥ ਜੋੜ ਕੇ ਬੇਨਤੀ ਹੈ।
ਬੋਲੇ ਸੋ ਨਿਹਾਲ। ਇਹਨਾਂ ਤੋਂ ਬਾਅਦ ਜੀ SHO Gurnam Singh ji ਨੂੰ ਬੇਨਤੀ ਹੈ। ਵਿਪਨ ਕੁਮਾਰ ਟਰੱਕ ਯੂਨੀਅਨ ਮਲੇਕਰ ਸਿੰਘ ਘੁਮਾਣ ਜੀ ਭੱਟੀਵਾਲ ਕਲਾਂ।
ਇੱਧਰ।
ਜਸਪਾਲ ਸਿੰਘ ਸਰਪੰਚ ਮਟਰਾਂ ਜੀ ਵਾਲ ਜੀ, ਸੁਖਚੈਨ ਸਿੰਘ, ਗੁਰਸੇਵਕ, ਬਲਦੇਵ ਸਿੰਘ ਸਰਪੰਚ।
ਲੈ।
ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨੇ ਜੀ ਹਰਵਿੰਦਰ ਸਿੰਘ ਸਿੰਘ ਸਰਪੰਚ ਨੇ ਆਨੰਦਗੜ੍ਹ ਤੋਂ, ਉਹਨਾਂ ਨੂੰ ਬੇਨਤੀ ਹੈ ਜੀ। ਰਾਮ ਵਿਕਰਮ ਸਿੰਘ ਜੀ ਬਲਾਕ ਪ੍ਰਧਾਨ, ਪ੍ਰਦੀਪ ਕੁਮਾਰ ਜੀ ਮਿੱਤਲ ਸਨਮਾਨ ਸਰੋਪਾ ਲੈਣ ਜੀ। ਇੱਕ ਬੇਨਤੀ ਹੈ ਵੀ MLA।
ਛੋਟੇ ਵੀਰ, ਜਿਹੜਾ ਮੇਰਾ ਖਾਨਦਾਨੀ ਧੰਦਾ ਖੇਤੀ ਤੇ ਟਰੱਕ ਯੂਨੀਅਨ ਦਾ, ਟਰਾਂਸਪੋਰਟਰਾਂ ਦੇ ਨਾਲ ਮੇਰੇ ਪਿਤਾ ਜੀ ਤੋਂ ਲੈ ਕੇ ਲਗਭਗ 26 ਸਾਲ ਮੇਰੇ ਪਿਤਾ ਜੀ ਟਰੱਕ ਯੂਨੀਅਨ ਡੇਰਾਬੱਸੀ ਦੇ ਪ੍ਰਧਾਨ ਰਹੇ, 14 ਸਾਲ ਮੈਂ। ਜ਼ਿੰਦਗੀ ਦਾ ਅੱਧਾ ਟਾਈਮ ਹੀ ਸਾਡਾ ਪ੍ਰਧਾਨਗੀ 'ਚ ਨਿਕਲ ਗਿਆ, ਲੇਕਿਨ ਮੇਰੇ ਮਨ ਨੂੰ ਇੱਕ ਦਰਦ ਹੈ ਕਿ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਉਹ ਇੱਜ਼ਤ ਮਾਣ ਨਹੀਂ ਮਿਲਦਾ ਜਿਹੜਾ ਮਿਲਣਾ ਚਾਹੀਦਾ ਸੀ। ਮੇਰੀ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਅਸੀਂ ਟਰਾਂਸਪੋਰਟ ਨੀਤੀ ਤੇ ਪੂਰਾ ਫੋਕਸ ਕੀਤਾ ਹੋਇਆ, ਕਿਉਂਕਿ ਉਹ ਗੰਦ ਹੀ ਇੰਨਾ, ਖਿਲਾਰਾ ਹੀ ਇੰਨਾ ਪਾ ਗਏ ਕਿ ਸਾਨੂੰ ਇਕੱਠੇ ਕਰਨ ਲੱਗਿਆ ਟਾਈਮ ਲੱਗਿਆ। ਹਰ ਇੱਕ ਵਰਗ ਜਿਹੜਾ ਪੰਜਾਬ ਦਾ ਅੱਜ ਉਹ ਤਰੱਕੀ ਦੇ ਰਾਹ ਤੇ ਚੱਲ ਰਿਹਾ। ਬਿਜਲੀ ਬਿੱਲ ਲੈ ਲਓ, ਸਿਹਤ ਸਹੂਲਤਾਂ ਲੈ ਲਓ, ਔਰ ਤੁਸੀਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦੇਖ ਲਓ। ਅੱਜ 50,000 ਤੋਂ ਉੱਪਰ ਤਕਰੀਬਨ ਨੌਕਰੀ, ਜ਼ੀਰੋ ਬਿਜਲੀ ਬਿੱਲ, ਕਿੰਨੀਆਂ ਉਪਲਬਧੀਆਂ ਤੁਹਾਨੂੰ ਗਿਣਾਵਾਂ। ਆ ਤੁਹਾਡੇ ਸਾਹਮਣੇ ਥਰਮਲ ਪਲਾਂਟ ਖਰੀਦ ਲਿਆ। ਆਹ ਜਿਹੜੇ ਟਰਾਂਸਪੋਰਟਰ ਮੈਂ ਦੇਖ ਰਿਹਾ ਸੀ, ਜਿਨ੍ਹਾਂ ਦੇ ਚਿਹਰਿਆਂ ਦੇ ਉੱਤੇ ਜਿਹੜੀ ਮੁਸਕਾਨ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹ ਚਿਹਰੇ ਅੱਜ ਉਹਨਾਂ ਦੇ ਮੋਰਲ ਡਾਊਨ ਹੈ। ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਐਜ਼ ਏ ਸੂਬਾ ਪ੍ਰਧਾਨ ਟਰਾਂਸਪੋਰਟਿੰਗ ਹੋਣ ਦੇ ਨਾਤੇ ਮੈਂ ਸਾਰੇ, ਭਾਵੇਂ ਟਰੱਕਾਂ ਵਾਲੇ ਨੇ, ਬੱਸਾਂ ਵਾਲੇ ਨੇ, ਕੈਂਟਰਾਂ ਵਾਲੇ, ਜਿਹੜੇ ਥ੍ਰੀ ਵੀਲਰ ਹੈ, ਕੋਈ ਵੀ ਜਿਹੜੀ ਟਰਾਂਸਪੋਰਟ ਲਾਈਨ ਦੀ ਜਿਹੜੀ ਵੀ ਸਾਡੀ ਏਜੰਸੀ ਹੈ, ਭਾਵੇਂ ਐਸੋਸੀਏਸ਼ਨ ਹੈ, ਮੈਂ ਡਟ ਕੇ ਉਹਨਾਂ ਦੇ ਹੱਕਾਂ ਦੀ ਲੜਾਈ ਲੜੂੰਗਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਪੰਜਾਬ ਵਿਧਾਨ ਸਭਾ ਵੀ ਅੱਜ ਜਿੰਨੇ ਵੀ ਇਜਲਾਸ ਹੋਏ, ਹਰ ਇਜਲਾਸ ਦੇ ਅੰਦਰ ਮੈਂ ਟਰਾਂਸਪੋਰਟਰਾਂ ਦੇ ਮੁੱਦੇ ਚੱਕੇ ਆ ਔਰ ਮੇਰੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ ਸਾਹਿਬਾਨ ਨੇ, ਉਹ ਸਾਰੇ ਰਲ ਮਿਲ ਕੇ ਇੱਕ ਅੱਛੀ ਪਾਲਿਸੀ ਲੈ ਕੇ ਆਏ।
ਠੀਕ ਹੈ ਜੀ। ਸਰ, ਜੇ ਅਗਰ ਗੱਲ ਕਰੀਏ ਟਰੱਕ
ਮਕਸਦ ਲੋਕਾਂ ਨੂੰ ਰੁਜ਼ਗਾਰ ਦਿਵਾਉਣਾ, ਭਾਵੇਂ ਉਹ ਟਰੱਕ ਯੂਨੀਅਨ ਦੇ ਰੂਪ 'ਚ ਹੋਵੇ, ਭਾਵੇਂ ਕਾਰਪੋਰੇਸ਼ਨ ਦੇ ਰੂਪ 'ਚ ਹੋਵੇ, ਭਾਵੇਂ ਸੁਸਾਇਟੀ ਦੇ ਰੂਪ 'ਚ ਹੋਵੇ। ਸਾਡਾ ਮਕਸਦ ਇਹ ਹੈ ਕਿ ਪੰਜਾਬ ਦੇ ਨੌਜਵਾਨ ਬੱਚੇ ਬਾਹਰ ਨਾ ਜਾਣ, ਉਹਨਾਂ ਨੂੰ ਰੁਜ਼ਗਾਰ ਇੱਥੇ ਦਿਵਾਉਣਾ।
ਟਰਾਂਸਪੋਰਟ ਦੀ ਅਗਰ ਗੱਲ
ਸਾਡੇ ਪੰਜਾਬ ਸਰਕਾਰ ਨੇ ਜਿਹੜਾ ਖਰੜਾ ਤਿਆਰ ਕਰਨਾ, ਜਿਹੜੀ ਪੰਜਾਬ ਦੀ ਟਰਾਂਸਪੋਰਟ ਨੀਤੀ ਬਣਾਉਣ ਲੱਗੇ ਆ, ਉਹਦੇ ਡਰਾਈਵਰ, ਕੰਡਕਟਰ ਔਰ ਮਾਲਕਾਂ ਤੱਕ ਹੀ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਕਿ ਪੰਜਾਬ ਸਰਕਾਰ ਦੀਆਂ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇੱਕ ਨਿਰਦੇਸ਼ ਨੇ, ਪੰਜਾਬ ਦਾ ਕੋਈ ਬੰਦਾ ਵੀ ਰੋਟੀ ਤੋਂ ਭੁੱਖਾ ਨਾ ਰਹੇ, ਪੰਜਾਬ ਦੇ ਹਰ ਇੱਕ ਬਾਸ਼ਿੰਦੇ ਨੂੰ ਉਹਦਾ ਹੱਕ ਮਿਲ ਸਕੇ। ਔਰ ਇਹ ਡਰਾਈਵਰ ਕੰਡਕਟਰ ਤਾਂ ਮਾਲਕ ਇਹਦਾ ਰੱਬ ਦਾ ਨਾਂ ਹੀ ਸਭ ਤੋਂ ਵੱਧ ਲੈਂਦੇ ਨੇ। ਸੈਲਫ ਮਾਰਨ ਤੋਂ ਪਹਿਲਾਂ ਸਤਨਾਮ ਵਾਹਿਗੁਰੂ, ਅੱਲਾ, ਜਿਹੜੀ ਚੀਜ਼ ਨੂੰ ਮੰਨਦੇ ਨੇ। ਸਭ ਤੋਂ ਵੱਧ ਪੂਜਾ ਟਰੱਕਾਂ ਦਾ ਡਰਾਈਵਰ, ਟਰੱਕਾਂ ਦਾ ਕੰਡਕਟਰ ਔਰ ਟਰੱਕਾਂ ਦੇ ਕੋਲ ਗਰੀਸ ਕਰਨ ਵਾਲੇ, ਸਪੇਅਰ ਪਾਰਟ ਵਾਲੇ ਸਵੇਰੇ ਧੂਪ ਬੱਤੀ ਕਰਕੇ ਰੱਬ ਦਾ ਨਾਂ ਸਭ ਤੋਂ ਵੱਧ ਲੈਂਦੇ ਨੇ। ਇਹ ਵੱਡੇ ਵੱਡੇ ਧਨਾਢ ਲੋਕ, ਕਾਰਪੋਰੇਟਰ, ਵੱਡੇ ਘਰਾਣਿਆਂ ਦੇ ਲੋਕਾਂ ਨੇ ਪੰਜਾਬ ਦੀ ਟਰਾਂਸਪੋਰਟ ਨੀਤੀ ਤਬਾਹ ਕੀਤੀ ਹੈ। ਅਸੀਂ ਦੁਬਾਰਾ ਟਰਾਂਸਪੋਰਟ ਨੀਤੀ ਲੈ ਕੇ ਆਏ।
ਠੀਕ ਹੈ।
ਸਰ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਵੀ ਕਿਸੇ ਟਰੱਕ ਯੂਨੀਅਨ ਕੋਈ ਡਿਸਪਿਊਟ ਹੁੰਦਾ, ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਲਓ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਵੀ ਮਨ ਦੀਆਂ ਦਿੱਕਤਾਂ ਨੇ, ਉੱਥੇ ਬਹਿ ਕੇ ਅਰਦਾਸ ਕਰ ਲਓ। ਏਦੂੰ ਵੱਡਾ ਬਾਪੂ ਤਾਂ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਵੱਡਾ ਬਾਪੂ ਕੋਈ ਨਹੀਂ। ਸੱਚੇ ਮਨ ਨਾਲ ਜਿਹੜਾ ਬੰਦਾ ਵੀ ਇੱਥੇ ਅਰਦਾਸ ਕਰਕੇ ਜਾਂਦਾ, ਉਹਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਔਰ ਪੰਜਾਬ ਦੇ ਜਿਹੜੇ ਟਰੱਕ ਯੂਨੀਅਨ ਕੋਈ ਵੀ ਹੈ, ਜਿਹੜਾ ਉੱਥੇ ਡਿਸਪਿਊਟ ਹੈ, ਪੰਜਾਬ ਦੇ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿੱਥੇ ਮੇਰੀ ਵੀ ਕਿਤੇ ਡਿਸਪਿਊਟ 'ਚ ਲੋੜ ਪਏਗੀ, ਮੈਂ ਇੰਟਰਵੀਨ ਕਰਕੇ ਉਹ ਸਾਰੇ ਮਸਲੇ ਨੂੰ ਹੱਲ ਕਰਾਵਾਂਗੇ। ਇਹ ਸਾਰੇ ਸਾਡੇ ਭਰਾ ਹੈਗੇ।
ਠੀਕ।